ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਜੀ, ਕੀ ਹਾਲ ਚਾਲ, ਠੀਕ ਹੋ ਜੀ?
ਠੀਕ ਹੈ ਜੀ।
ਅੱਛਾ, ਇਹੀ ਸਮਾਨ ਵੇਚਦੇ ਜੀ?
ਹਾਂਜੀ।
ਕਹਿੰਦੇ ਰੇਹੜੀ ਤੁਹਾਡੀ ਆਪਣੀ ਆ?
ਨਹੀਂ, ਕਿਰਾਏ ਤੇ ਆ ਜੀ।
ਹੈਂ?
ਕਿਰਾਏ ਤੇ ਆ ਜੀ।
ਕਿਰਾਏ ਤੇ ਰੇਹੜੀ?
ਹਾਂਜੀ।
ਅੱਛਾ, ਤੇ ਕਿੱਥੋਂ ਕਿੱਥੋਂ ਲਈ ਏ ਰੇਹੜੀ?
ਕਮਰਾ ਵੀ ਕਿਰਾਏ ਤੇ ਬਾਬਾ ਜੀ। ਹਾਂਜੀ।
ਇਹ ਮੁੰਡਾ ਮੁੰਦਰਾ।
ਇਹ ਦੇਵਾ ਇੱਥੇ ਰਹਿੰਦਾ।
ਦੇਵਾ।
ਅੱਛਾ, ਉਹਨਾਂ ਕੋਲ ਲਈ ਏ ਰੇਹੜੀ?
ਉਹਨਾਂ ਕੋਲ ਲਈ ਕਿਰਾਏ।
ਕਿੰਨਾ ਕਿਰਾਇਆ ਬੇਬੇ ਬਾਪੂ ਦਾ?
50 ਰੁਪਏ ਰੋਜ਼ ਦੇ।
50 ਰੁਪਏ ਰੋਜ਼ ਦੇ। ਤੇ ਇਹ ਤੋਂ ਕੀ ਬਚਦਾ?
ਇਹ ਟਾਈਮ ਪਾਸ ਕਰਨੇ।
ਅੱਛਾ ਜੀ, ਹੱਥ ਵੀ ਕੰਬਦਾ ਵਾ?
ਹੱਥ ਕੋਈ ਬਿਮਾਰੀ ਵੀ।
ਧੰਨ ਗੁਰੂ ਰਾਮਦਾਸ। ਰੇਹੜੀ ਵੀ ਕਿਰਾਏ ਤੇ ਆ, ਹੈਂ?
ਹਾਂਜੀ।
ਠੀਕ ਆ, 50 ਰੁਪਏ ਰੋਜ਼ ਦਾ ਕਿਰਾਇਆ।
ਹਾਂਜੀ।
ਧੰਨ ਗੁਰੂ ਰਾਮਦਾਸ, 100 ਰੁਪਇਆ ਚਾਹੀਦਾ।
ਅਚਾਰ ਬਾਬਾ ਜੀ ਖਾਈਦਾ ਏ।
ਅਚਾਰ ਨਾਲ ਰੋਟੀ ਲੈ ਕੇ ਆਏ, ਅਚਾਰ ਨਾਲ ਹੀ ਖਾਏ ਨੇ। ਚਲੋ ਕੋਈ ਗੱਲ ਨਹੀਂ।
ਲਾਈ ਦੀ ਆ ਤੇ ਸੱਤ ਕਰੀਦਾ।
ਠੀਕ ਆ।
ਹਾਂਜੀ।
ਕੋਈ ਨਹੀਂ ਬਾਬਾ ਜੀ, ਇਦਾਂ ਵਾ, ਗੁਰੂ ਰਾਮਦਾਸ ਪਾਤਸ਼ਾਹ ਜੀ ਚਾਹੁੰਦੇ ਨੇ ਕਿ ਅਸੀਂ ਤੁਹਾਨੂੰ ਰੇਹੜੀ ਦੇ ਦਈਏ।
ਹਾਂਜੀ।
ਠੀਕ ਹੈ?
ਠੀਕ ਹੈ।
ਤੇ ਤੁਸੀਂ ਕੰਮ ਕਰਿਓ, ਅਸੀਂ ਤੁਹਾਨੂੰ ਮਿਲ ਲਿਆ।
ਠੀਕ ਹੈ।
ਤੁਹਾਡੇ ਪਾਤਸ਼ਾਹ ਜੀ ਚਾਹੁੰਦੇ ਨੇ ਕਿ ਜਿਹੜਾ ਆਹ ਹੈਗਾ ਨਾ 50 ਰੁਪਏ ਵਾਲਾ ਕੰਮ, ਆਪਾਂ ਖਤਮ ਕਰ ਦਈਏ, ਆਪਾਂ ਤੁਹਾਨੂੰ ਰੇਹੜੀ ਦੇ ਦਿੰਦੇ ਆ।
ਠੀਕ
ਠੀਕ ਹੈ? ਤੁਸੀਂ ਕੰਮ ਕਰਿਓ, ਅਸੀਂ ਤੁਹਾਨੂੰ ਕੱਲ੍ਹ ਨੂੰ ਜਾਂ ਪਰਸੋਂ ਨੂੰ ਰੇਹੜੀ ਦੇ ਕੇ ਜਾਂਦੇ ਆ, ਠੀਕ ਹੈ?
ਠੀਕ, ਸੱਤ ਵਜੇ।
ਤੇ ਆ ਫਿਰ ਤੁਸੀਂ ਇਹਨੂੰ ਵਾਪਸ ਕਰ ਦਿਓ।
ਕਰ ਦਾਂਗੇ।
ਇਹ ਤੁਹਾਡੇ ਪਾਤਸ਼ਾਹ ਜੀ ਚਾਹੁੰਦੇ ਨੇ, ਗੁਰੂ ਰਾਮਦਾਸ ਪਾਤਸ਼ਾਹ ਜੀ, ਠੀਕ ਹੈ ਜੀ? ਚਲੋ ਠੀਕ ਹੈ ਜੀ, ਮੈਂ ਤੁਹਾਨੂੰ ਕੱਲ੍ਹ ਜਾਂ ਪਰਸੋਂ ਮਿਲਦਾ।
ਅੱਛਾ।
ਇੱਥੇ ਹੀ ਮਿਲੂੰਗਾ ਆ ਕੇ, ਠੀਕ ਹੈ?
ਇੱਥੇ ਮਿਲੂੰਗਾ।
ਬਜ਼ੁਰਗੋ, ਚੜ੍ਹਦੀ ਕਲਾ ਜੀ। ਮਾਫੀ ਚਾਹੁੰਦੇ, ਮੈਂ ਲੇਟ ਹੋ ਗਿਆ। ਕਿੱਧਰ ਗਏ ਸੀ? ਲੰਗਰ ਖਾਣ? ਨਹੀਂ ਨਹੀਂ ਬਾਬਾ, ਇੰਜ ਨਾ ਕਰੋ, ਇੰਜ ਨਾ ਕਰੋ ਪਿਆਰੋ, ਇੰਜ ਨਾ ਕਰੋ। ਲੰਗਰ ਖਾਣ ਗਏ ਸੀ?
ਹਾਂ।
ਖਾ ਲਿਆ ਲੰਗਰ, ਛਕ ਲਿਆ ਜੀ?
ਹਾਂ।
ਤੇ ਬਾਬਾ ਜੀ, ਆਹ ਤੁਹਾਡੀ ਰੇਹੜੀ ਆ ਗਈ ਹੈ ਜੀ।
ਅੱਛਾ, ਸੱਤ ਵਜੇ।
ਸੋ ਧੰਨ ਗੁਰੂ ਰਾਮਦਾਸ, ਹੱਥ ਤੁਹਾਡੇ ਕੰਬਦੇ ਪਏ ਆ।
ਹਾਂਜੀ।
ਅਟੈਕ ਹੋਇਆ।
ਹੈਂ?
ਅਟੈਕ ਹੋ ਗਿਆ।
ਤੇ ਰੋਟੀ ਦਾ ਮਾਤਾ ਜੀ ਇਹੀ ਸੀ ਜਿਹੜੀ ਪਹਿਲੀ ਰੇਹੜੀ ਕਿਰਾਏ ਤੇ, ਉਹਨੂੰ ਕਹਿ ਤਾ, ਜਵਾਬ ਦੇ ਤਾ ਕਿ ਨਹੀਂ?
ਦੇ ਤਾ ਜੀ।
ਅੱਜ ਤੋਂ ਬਾਅਦ ਤੁਸੀਂ ਉਹ ਰੇਹੜੀ ਵਾਪਸ ਕਰ ਦੇਣੀ ਆ ਜਿਹੜਾ ਤੁਹਾਡੇ ਕੋਲ ਰੋਜ਼ 50 ਰੁਪਏ ਲੈਂਦਾ ਵਾ।
ਠੀਕ ਹੈ ਜੀ।
ਠੀਕ ਹੈ ਬਾਬਾ ਜੀ, ਹੁਣ ਤੁਸੀਂ ਆਪਣੀ ਕਿਰਤ ਕਰਨੀ। ਆ ਜਾਓ, ਆਹ ਤੁਹਾਡੀ ਰੇਹੜੀ ਦਿਖਾਈ, ਆ ਜਾਓ। ਧੰਨ ਗੁਰੂ ਰਾਮਦਾਸ, ਆ ਜਾਓ, ਆ ਜਾਓ, ਗੁਰੂ ਰਾਮਦਾਸ। ਫੜੋ, ਫੜੋ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਬਾ ਜੀ, ਇਹ ਇੱਕ ਤੁਹਾਡੀ ਹੈ, ਤੁਹਾਡੇ ਗੁਰੂ ਨੇ ਦਿੱਤੀ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ।
ਸੱਤ ਵਜੇ ਜੀ।
ਠੀਕ ਹੈ ਮਾਤਾ ਜੀ, ਤੁਹਾਡਾ ਗੁਰੂ ਹੈ ਸਤਿਗੁਰੂ, ਧੰਨ ਗੁਰੂ ਰਾਮਦਾਸ ਪਾਤਸ਼ਾਹ। ਠੀਕ ਹੈ ਬਾਬਾ ਜੀ, ਇਹ ਤੁਹਾਡੇ ਗੁਰੂ ਨੇ ਭੇਜੀ ਹੈ ਤੁਹਾਡੇ ਵਾਸਤੇ।
ਸੱਤ ਵਜੇ ਜੀ।
ਠੀਕ ਹੈ?
ਹਾਂਜੀ।
ਤੇ ਤੁਸੀਂ ਇਹਦੇ ਤੋਂ ਆਪਣੀ ਰੋਜੀ ਰੋਟੀ ਕਮਾ ਕੇ ਖਾਣੀ ਹੈ।
ਹਾਂਜੀ।
ਤੁਹਾਡੇ ਕੋਲ ਸਮਾਨ ਪਿਆ ਨਾ ਉੱਥੇ?
ਹਾਂ, ਪਿਆ।
ਹਾਂ, ਜਿਹੜਾ ਸਮਾਨ ਤੁਸੀਂ ਵੇਚਦੇ ਹੋ।
ਹਾਂਜੀ।
ਪਰ ਅੱਜ ਤੋਂ ਤੁਸੀਂ ਆਪਣੀ ਰੇਹੜੀ ਤੇ ਵੇਚਣਾ ਹੈਗਾ ਸਮਾਨ।
ਹਾਂ, ਆਪਣੀ ਵੇਚਣਾ।
ਠੀਕ ਹੈ ਜੀ?
ਚਲੋ।
ਇਹ ਤੁਹਾਡੇ ਗੁਰੂ ਨੇ ਦਿੱਤੀ ਹੈ ਤੇ ਤੁਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਚਲੋ ਮੇਰੇ ਮਗਰ ਮਗਰ ਬੋਲੋ, ਅਸੀਂ ਰਸਨਾ ਤੋਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ। ਬੋਲੋ।
ਹਾਂਜੀ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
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 ਰਾਮਦਾਸ।
ਬਾਬਾ ਜੀ, ਜਦੋਂ ਵੀ ਕੋਈ ਤੰਗੀ ਪਰੇਸ਼ਾਨੀ ਹੋਵੇ, ਸਤਿਗੁਰੂ, ਮਾਤਾ ਜੀ, ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਿਆ ਕਰੋ। ਉਹ ਤੁਹਾਡੇ ਪਾਤਸ਼ਾਹ ਨੇ, ਉਹ ਅੰਗ ਸੰਗ ਸਹਾਈ ਹੋਣਗੇ, ਠੀਕ ਹੈ ਜੀ?
ਠੀਕ ਹੈ।
ਸਾਡੀ ਡਿਊਟੀ ਸੀ, ਆਪਾਂ ਤੁਹਾਨੂੰ ਇਹ ਦੇ ਤੀ ਹੈ, ਠੀਕ ਹੈ ਜੀ।